ਬਚਨ ਵੀ ਪੜ੍ਹਦੇ ਆ ਕਿ ਲੇਖ ਨਾ ਮਿਟੀਹਿ ਸਕੀ ਜੋ ਲਿਖਿਆ ਕਰਤਾਰ, ਕਿ ਜੋ ਪ੍ਰਭੂ ਪਰਮਾਤਮਾ ਨੇ ਲਿਖ ਦਿੱਤਾ ਨਾ ਕਰਮਾਂ ਨੂੰ ਵੇਖ ਕੇ, ਉਹਨੂੰ ਕੋਈ ਮਿਟਾ ਨਹੀਂ ਸਕਦਾ। ਮਹਾਰਾਜ ਕਹਿੰਦੇ ਬੰਦਾ ਬੜੇ ਯਤਨ ਕਰਦਾ ਹੈ ਕਿ ਮੈਂ ਆਪਣੇ ਬਲ ਨਾਲ, ਆਪਣੇ ਜ਼ੋਰ ਨਾਲ, ਆਪਣੀ ਅਕਲ ਨਾਲ, ਆਪਣੀ ਸਿਆਣਪ ਨਾਲ ਸਭ ਕੁਝ ਕਰ ਜਾਵਾਂ, ਪਰ ਹੁੰਦਾ ਉਹ ਕੁਝ ਹੈ ਜੋ ਕੁਝ ਵਾਹਿਗੁਰੂ ਨੇ ਕਰਨਾ ਹੈ, ਪਰਮਾਤਮਾ ਨੇ ਕਰਨਾ ਹੈ, ਅਕਾਲ ਪੁਰਖ ਨੇ ਕਰਨਾ ਹੈ। ਸਤਿਗੁਰੂ ਕਹਿੰਦੇ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਕਹਿੰਦੇ ਛਾਲਾਂ ਤਾਂ ਸਭ ਮਾਰਦੇ ਨੇ, ਭਾਵ ਯਤਨ ਸਭ ਕਰਦੇ ਨੇ, ਪਰ ਹੁੰਦਾ ਉਹ ਹੈ ਜੋ ਵਾਹਿਗੁਰੂ ਨੂੰ ਭਾਉਂਦਾ ਹੈ, ਪਰਮਾਤਮਾ ਨੂੰ ਭਾਉਂਦਾ ਹੈ, ਗੁਰੂ ਨੂੰ ਭਾਉਂਦਾ ਹੈ। ਸਿੱਖ ਉਹ ਹੁੰਦਾ ਹੈ ਜਿਹੜਾ ਗੁਰੂ ਦੇ ਭਾਣੇ 'ਚ ਚੱਲੇ। ਇਸੇ ਕਰਕੇ ਮਹਾਰਾਜ ਨੇ ਬਚਨ ਕੀਤਾ ਨਾ ਕਿ ਸੋ ਸਿੱਖ ਸਖਾ ਬੰਧਪੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਗੁਰੂ ਦੇ ਭਾਣੇ ਨੂੰ ਜਿਹੜਾ ਮਿੱਠਾ ਕਰਕੇ ਮੰਨਦਾ ਨਾ, ਉਹਦੇ ਕਰੇ ਨੂੰ ਸੱਚ ਕਰਕੇ ਮੰਨਦਾ ਹੈ, ਤੇ ਫਿਰ ਉਹਦੇ ਦਰ ਤੇ ਪ੍ਰਵਾਨ ਵੀ ਹੋ ਜਾਂਦਾ ਹੈ। ਤੇ ਜਿਹੜਾ ਤਰਕ ਕਰਦਾ ਰਹਿੰਦਾ ਨਾ ਉਹਦੇ ਕਰੇ ਤੇ, ਤੇ ਉਹ ਫਿਰ ਪ੍ਰਵਾਨ ਨਹੀਂ ਹੁੰਦਾ ਹੁੰਦਾ।